ਦਿਨ ਸੁਣਾਤਾ ਜਮਾਨ ਅੰਦਰੋਂ। ਸਰਪੰਚਾ, ਤੂੰ ਗੱਲ ਸੁਣ ਲੈ ਮੇਰੀ, ਇਹ ਜਿਹੜੇ ਬਾਹਰੋਂ ਆ ਕੇ ਬਹਿੰਦੇ ਹੁੰਦੇ ਨਾ, ਤੁਸੀਂ ਬੈਠਣੀ ਨਾ ਦਿਆ ਕਰੋ। ਤੂੰ ਤਾਂ ਹਰੇਕ ਨੂੰ ਇੱਥੇ ਹੰਨੇ ਤੇ ਲਿਜਾ ਚੜਾਉਣੇ, ਉਧਰ ਸਾਨੂੰ ਨਿਆਈਆਂ ਖੇਤਾਂ ਵਾਲਿਆਂ ਨੂੰ ਤੰਗ ਹੋ ਜਾਂਦਾਗਾ, ਘਰਾਂ ਚ ਆ ਕੇ ਹੀ ਤੱਕਦੇ ਆ। ਭਾਈ, ਮੈਂ ਤੁਹਾਨੂੰ ਆਖਿਆ ਕੀ ਸੀਗਾ? ਲੈ ਸਰਪੰਚਾ, ਕਰ ਇਹਨਾਂ ਨਾਲ।
ਬਾਈ, ਪਿੰਡ ਨੇ ਮਤਾ ਪਾਇਆਗਾ ਵੀ ਇਹਨਾਂ ਨੂੰ ਆਪਾਂ ਪਿੰਡ ਚੋਂ ਇੱਥੋਂ ਉਠਾਉਣਾ ਹੈ, ਕਿਉਂਕਿ ਪਿੰਡ 'ਚ ਚੋਰੀ ਚਾਪਟੇ ਵੱਧ ਵੱਧਦੇ ਆ। ਤੇ ਫਿਰ ਮੈਨੂੰ ਪਿੰਡ ਨੇ ਸਾਰੇ ਨੇ ਇਹ ਜਦੋਂ ਗੱਲ ਕਹੀ ਤੇ ਮੈਂ ਇਸ ਕਰਕੇ ਫਿਰ ਸਾਰੀ ਪੰਚਾਇਤ ਮੈਂਬਰ ਨੂੰ ਲੈ ਕੇ ਆਇਆ ਤੁਹਾਡੇ ਕੋਲੇ। ਤੁਸੀਂ ਸਾਨੂੰ ਇੱਥੋਂ ਪਿੰਡ 'ਚੋਂ ਭਾਈ ਤੁਹਾਨੂੰ ਜਾਣਾ ਪੈਣਾ।
ਸਰਦਾਰ ਜੀ, ਅਸੀਂ ਕਿੱਥੇ ਜਾਵਾਂਗੇ?
ਦੇਖੋ, ਹੁਣ ਤੁਸੀਂ ਪਿੰਡ ਦੀ ਗੱਲ ਤੁਹਾਨੂੰ ਮੰਨਣੀ ਪੈਣੀ ਹੈ। ਤੁਸੀਂ ਭਾਈ ਦੋ ਪਿੰਡ ਗਾਹਾਂ ਜਾ ਕੇ ਆਪਦੇ ਡੇਰੇ ਲਾ ਲਿਓ।
ਕੋਈ ਗੱਲ ਨਹੀਂ ਜੀ, ਮੇਰੀ ਮਾਂ ਬਾਬੂ ਜੀ ਤੇ ਮੇਰੀ ਅੰਮਾ ਨੂੰ ਆ ਜਾਣ ਦਿਓ।
ਕਿਉਂ ਸਰਜਣਾ?
ਓਏ ਤੂੰ ਨਿਬੇੜ ਦੇ, ਇਹ ਗਾਹਾਂ ਵਗ ਜਾਣਗੇ। ਇਹਨਾਂ ਨੇ ਦੱਸ ਇੱਥੇ ਨਿਉਆਂ ਪੱਟ ਕੇ ਲੈ ਕੇ ਜਾਣੀਆਂ, ਤੰਬੂ ਧਰ ਕੇ ਗੱਡੀ ਤੇ ਤੁਰ ਜਾਣਗੇ।
ਇਹ ਤੁਸੀਂ ਭਾਈ ਆਪਦਾ ਸਮਾਨ ਸਾਰਾ ਲੱਦੋ। ਅੱਜ ਤੁਹਾਨੂੰ ਇੱਕ ਦਿਨ ਹੋਰ ਦੇ ਦਿੰਦੇ ਆ, ਕੱਲ ਨੂੰ ਤੁਸੀਂ ਇੱਥੋਂ ਸਾਰਾ ਪਿੰਡਾ ਸਾਰਾ ਮੰਡੀ ਵਿਹਲੀ ਕਰਕੇ ਤੁਸੀਂ ਅਗਲੇ ਪਿੰਡ ਜਾਓ ਆਪਦੇ ਕਿਤੇ, ਠੀਕ ਹੈ?
ਕੋਈ ਗੱਲ ਨਹੀਂ ਸਰਦਾਰ ਜੀ, ਖਾਲੀ ਕਰ ਦੇਵਾਂਗੇ ਪਿੰਡ।
ਆਹ ਦੇਖ ਲੈ ਸਰਪੰਚ, ਤੂੰ ਤਾਂ ਨਰਮਾਈ ਜੀ ਵਰਤੀ ਜਾਂਦਾ, ਇਹਦੇ ਹੱਥ 'ਚ ਦੇਖੀ ਆ ਤੱਕਲੇ ਖੁਰਚਣੇ ਵੇਚ ਕੇ ਆਉਂਦੇ ਹੈਗੇ।
1.25 ਲੱਖ ਦਾ ਫੋਨ ਹੈ।
ਸਵਾ
ਸਰਦਾਰ ਜੀ, ਇਹ ਤਾਂ ਕਿਸ਼ਤਾਂ ਤੇ ਲੈਤਾ ਹੋਇਆਗਾ।
ਦੇਖ ਲਾ, ਕਿਸ਼ਤਾਂ ਚੱਲਦੀਆਂ।
ਸਰਦਾਰ ਜੀ, ਅਸੀਂ ਕਿਹੜਾ ਠੱਗੀ ਮਾਰੀ ਹੈ ਫਿਰ? ਅਸੀਂ ਤਾਂ ਕਿਸ਼ਤਾਂ ਤੇ ਫੋਨ ਲੈਤਾਗਾ।
ਉਹ ਤੇ ਕਿਸ਼ਤਾਂ ਦਾ ਐਡਾ ਫੋਨ ਤਾਂ ਮੇਰੇ ਕੋਲੇ ਨਹੀਂਗਾ।
ਫਿਰ ਅਸੀਂ ਕੰਮ ਕਰਦੇ ਆ, ਕੰਮ ਕਰਕੇ ਲੈਤਾਗਾ ਸਰਦਾਰ ਜੀ, ਅਸੀਂ ਕਿਹੜਾ ਕਿਤੋਂ ਚੋਰੀ ਕਰਕੇ ਲਿਆਏ ਆ?
ਗੱਲਾਂ ਤਾਂ ਭਾਈ ਤੂੰ ਆਹ ਦੇਖ ਲਾ, ਤੇਰੇ ਫੋਨ ਵਾਲੀਆਂ ਨਾ ਜਿਹੜੀਆਂ, ਤੇਰਾ ਸਮਾਨ ਦੇਖ ਲੈ ਕੀ ਕੁਛ ਰੱਖੀ ਬੈਠੀ ਆ। ਓਏ ਇਹ ਜਿਹਾ ਤਾਂ ਚੰਗੇ ਭਲੇ ਘਰਾਂ 'ਚ ਨਹੀਂ ਹੁੰਦਾ।
ਸਰਦਾਰ ਜੀ, ਅਸੀਂ ਦਿਨ ਰਾਤ ਮਿਹਨਤ ਕਰਦੇ ਆ, ਮਿਹਨਤ ਕਰਕੇ ਬਣਾਈਆਂ ਨੇ ਚੀਜ਼ਾਂ, ਤੇ ਨਾਲੇ ਅਸੀਂ ਕਿਹੜਾ ਠੱਗੀ ਮਾਰ ਕੇ ਆਏ ਆ? ਲਾਗੇ ਪਿੰਡ ਤੋਂ ਆਏ ਆ ਤੁਹਾਡੇ, ਪਤਾ ਕਰ ਲਿਓ ਚਾਹੇ।
ਉਹ ਤੁਸੀਂ ਕਿਹੜੀ ਮਿਹਨਤ ਕਰਦੇ ਹੋ, ਮੈਂ ਜਾਣਦਾ। ਇੱਥੇ ਗਲੀ ਗਲੀ ਤੁਰੀਆਂ ਫਿਰਦੀਆਂ ਰਹਿੰਦੀਆਂ ਭੋਲੀਆਂ ਭਾਰੀਆਂ ਬੁੜੀਆਂ ਤੋਂ ਚੱਕ ਲਿਆਉਣੇ ਮਹਿੰਗੇ ਭਾਅ ਦੀ ਤੂੜੀ। ਤੁਸੀਂ ਕਿਤੇ ਕੁਛ ਲਿਆਂਦਾ, ਜਿਹੜਾ ਮਿਲਦਾ ਠੱਗ ਲੈਂਦੇ ਹੋ, ਹੋਰ ਕਰਦੇ ਹੋ ਤੁਸੀਂ ਮਿਹਨਤ ਇੱਥੇ।
ਨਹੀਂ ਸਰਦਾਰ ਜੀ, ਅਸੀਂ ਅਗਲੇ ਦਾ ਕੰਮ ਕਰਦੇ ਆ ਤਾਂ ਹੀ ਉਹ ਅਗਲਾ ਸਾਨੂੰ ਪੈਸੇ ਦਿੰਦਾ।
ਪੈਸੇ ਦਿੰਦਾ। ਆਹ ਬਾਲਟੀ ਜੇ ਉੱਥੋਂ ਹੀ ਲਈ ਨਾ ਚੱਕ ਕੇ।
ਇਹ ਤਾਂ ਤੁਸੀਂ ਆਪਦੇ ਹੱਥੀਂ ਫੜਾਈ ਸੀ ਨਾਲੇ ਸਰਦਾਰ ਜੀ ਬਾਲਟੀ।
ਇਹ 30 ਰੁਪਈਆਂ ਦਾ ਕੰਮ ਆ, ਕੀ ਮੰਗਦੀ ਸੀ ਉਹ ਤੋਂ ਤੂੰ?
ਮੈਂ ਤਾਂ
300 ਦੀ ਸਰਪੰਚਾ ਤੂੜੀ ਦੀ ਪੰਡ ਚੱਕਣ ਨੂੰ ਫਿਰੇ।
ਨਹੀਂ ਸਰਦਾਰ ਜੀ, ਇਹ ਝੂਠ ਬੋਲਦਾ, ਮੈਂ ਤਾਂ ਇੱਕ ਤੂੜੀ ਦੀ ਪੰਡ ਮੰਗੀ ਸੀਗੀ।
750 ਨੂੰ ਤੂੜੀ ਹੈਗੀ।
ਚੱਲ ਸੁਰਜਣਾ, ਆਪਾਂ ਸਾਰੀਆਂ ਗੱਲਾਂ ਛੱਡ ਗਏ। ਪਿੰਡ ਦੀ ਪੰਚਾਇਤ ਕਰਨਗੋ ਜਿਹੜਾ ਆਪਾਂ ਨੂੰ ਮਤਾ ਆਇਆ ਵੀ ਭਾਈ ਇਹਨਾਂ ਤੋਂ ਆਪਾਂ ਮੰਡੀ ਕਰਾਉਣੀ ਆ ਵਿਹਲੀ, ਕਿਉਂਕਿ ਪਿੰਡ ਸਾਰਾ ਕਹਿੰਦਾ ਵੀ ਭਾਈ ਚੋਰੀਆਂ ਚਪਟੇ ਅੱਜ ਕੱਲ੍ਹ 100 ਕੁਛ ਹੁੰਦਾ ਹੈ, ਤੇ ਇਹਨਾਂ ਜਿਵੇਂ ਕੋਈ ਐਵੇਂ ਨਾ ਵਾਰਦਾਤ ਇਹਨਾਂ ਦੇ ਨਾਂ ਲੱਗ ਜੇ। ਸਾਨੂੰ ਪ੍ਰਸ਼ਾਸਨ ਨੇ ਵੀ ਇਹ ਕਿਹਾ ਸੀ ਇਹ ਗੱਲ, ਇਸ ਕਰਕੇ ਤੁਸੀਂ ਤੁਹਾਨੂੰ ਕੱਲ੍ਹ ਦਾ ਦਿਨ ਦਿੰਦੇ ਹਾਂ ਅਸੀਂ, ਠੀਕ ਹੈ? ਕੱਲ੍ਹ ਨੂੰ ਮੰਡੀ ਤੇ ਤੁਸੀਂ ਵਿਹਲੀ ਕਰਕੇ ਤੇ ਭਾਈ ਇੱਥੋਂ ਚਲੇ ਜਾਓ, ਠੀਕ ਹੈ?
ਕੋਈ ਗੱਲ ਨਹੀਂ ਸਰਦਾਰਾ, ਕਰ ਦੇਵਾਂਗੇ।
ਉਹ ਸਰਪੰਚਾ ਤੇਰੀ ਵੀ ਤਾਂ ਉਹੀ ਗੱਲ, ਇਹਨਾਂ ਨੇ ਬੜੇ ਕੋਠੇ ਢਾਉਣੇ, ਹੁਣੇ ਤੰਬੂਰ ਗੱਡ ਕੇ ਤੁਰ ਜਾਣਗੇ, ਜੇ 5 ਵਜੇ ਗਾਂ ਵਾਲੇ ਪਿੰਡ ਵਗ ਜਾਣਗੇ ਇਹ।
ਨਹੀਂ ਸਰਦਾਰ ਜੀ, ਸਾਨੂੰ ਪਿੰਡ ਵੀ ਦੇਖ ਕੇ ਆਉਣਾ ਪਊਗਾ, ਰਹਿਣ ਵਾਸਤੇ ਜਗ੍ਹਾ ਵੀ ਦੇਖਣੀ ਪਊਗੀ, ਫੇਰ ਹੀ ਲੈ ਕੇ ਜਾਵਾਂਗੇ। ਤੰਬੂ ਪੱਟ ਕੇ ਐਵੇਂ ਕਿਵੇਂ ਵਗ ਜਾਂਗੇ? ਨਾਲੇ ਅਸੀਂ ਕਿਹੜਾ ਤੇਰੇ ਘਰ 'ਚ ਬੈਠੇ ਆ, ਪੰਚਾਇਤੀ ਥਾਂ 'ਚ ਬੈਠੇ ਆ, ਐ ਕੋਈ ਨਹੀਂ ਕਿਸੇ ਨੂੰ ਕੱਢ ਸਕਦਾ ਪਿੰਡ 'ਚੋਂ ਬਾਹਰ।
ਚਲੋ ਤਾਂ ਹੀ ਪੰਚਾਇਤ ਆਈ ਹੈ, ਜੇ ਤੁਸੀਂ ਪੰਚਾਇਤੀ ਥਾਂ 'ਚ ਬੈਠੇ ਹੋ ਨਾ, ਇਸ ਕਰਕੇ ਪੰਚਾਇਤ ਆਈ ਹੈ।
ਦੇਖ ਲੈ ਸੁਣ ਲੈ ਇਹਦੀਆਂ
ਮੈਨੂੰ ਪਿੰਡ ਨੇ ਸਰਪੰਚ ਚੁਣਿਆ, ਮੇਰੀ ਡਿਊਟੀ ਲਾਈ ਇਹਨਾਂ ਨੇ ਵੀ ਆਹ ਕੰਮ ਕਰਾਉਣਾ, ਤਾਂ ਭਾਈ ਮੈਨੂੰ ਆ ਕੇ ਸਾਰਾ ਤੁਹਾਨੂੰ ਕਹਿਣਾ ਪਿਆ। ਤੇ ਤੁਸੀਂ ਇਹ ਸਾਡੀ ਚਾਹੇ ਰਿਕਵੈਸਟ ਮੰਨ ਲਓ, ਚਾਹੇ ਸਾਡੀ ਗੱਲ ਕੋਈ ਮੰਨੋ, ਤੇ ਇਹਨੂੰ ਮੰਡੀ ਨੂੰ ਵਿਹਲੀ ਕਰੋ।
ਕੋਈ ਗੱਲ ਨਹੀਂ ਸਰਪੰਚ ਜੀ, ਕਰ ਦੇਵਾਂਗੇ, ਪਰ ਸਾਨੂੰ ਥੋੜੇ ਦਿਨ ਤਾਂ ਦਿਓ ਨਾ, ਇੱਕ ਦਿਨ 'ਚ ਕੀ ਹੋ ਜਾਊਗਾ?
ਚਲੋ ਕੱਲ ਨੂੰ ਤੁਸੀਂ ਸਾਰਾ ਆਹ ਟਿੰਡ ਫੌੜੀ ਆਪਦੀ ਲੱਦ ਕੇ ਤੇ ਭਾਈ ਤੁਸੀਂ ਆਪਦਾ ਇੱਥੋਂ ਮੰਡੀ ਨੂੰ ਵਿਹਲੀ ਕਰ ਦਿਓ।
ਕੋਈ ਗੱਲ ਨਹੀਂ ਸਰਦਾਰ ਜੀ, ਸਾਨੂੰ ਅੱਗੇ ਪਿੰਡ 'ਚ ਪਤਾ ਕਰ ਲੈਣ ਦੇ, ਅਸੀਂ ਵਗ ਜਾਵਾਂਗੇ।
ਹਾਂ ਠੀਕ ਹੈ, ਠੀਕ ਹੈ ਮੈਂਬਰ ਸਾਹਿਬ।
ਗੱਲ ਸੁਣ ਲੈ ਸਰਪੰਚਾ ਤੂੰ ਮੇਰੀ, ਇਹਦੇ ਪਤਾ ਕਰਦੇ ਕਰਦੇ ਕਿਤੇ ਨਹੀਂ ਜਾਂਦੇ, ਇੱਥੇ ਹੀ ਰਹਿਣਗੇ ਜਮਾ।
ਹਾਂ
ਇੱਥੋਂ 2-3 ਮਹੀਨੇ ਸਿਆਲ ਸਿਆਲ ਜੇ ਆਪਣੇ ਪਿੰਡ 'ਚ ਨਾ ਕੱਢਿਆ, ਤੂੰ ਮੇਰਾ ਨਾਂ ਬਦਲ ਦੀ ਬਈ। ਐਂ ਤੁਹਾਨੂੰ ਲਾਰੇ ਲਾਈ ਜਾਣਗੇ
ਚਲੋ ਆਪਾਂ ਜਿੰਨੀ ਮੋਹਲਤ ਦਿੱਤੀ ਹੈ ਫਿਰ ਆਪਾਂ ਉਹਨਾਂ ਤੱਕ ਦੇਖਦੇ ਹਾਂ ਸੁਰਜਣਾ।
ਤੇ ਦੇਖੀ ਚੱਲ ਮੇਰੇ ਨੂੰ ਗਿਆ।
ਤੇ ਚਲੋ ਆ ਜਾਓ ਮੈਂਬਰ ਫਿਰ ਆਪਾਂ
ਨਾਲੇ ਸਰਦਾਰਾ, ਮੈਂ ਕਿਹੜਾ ਤੂੜੀ ਫਰੀ 'ਚ ਮੰਗੀ ਸੀ, ਤੁਹਾਡਾ ਕੰਮ ਕੀਤਾ ਗਾ ਤਾਂ ਹੀ ਮੰਗਦੀ ਆ। ਬਾਲਟੀ ਦਾ ਕੰਮ ਤੁਹਾਡੇ ਹੀ ਕਰੀ ਜਾਂਦੀ ਸੀ ਮੈਂ।
ਉਹ ਕਰੀ ਜਾਂਦੀ ਸੀ ਤੇ ਮਾੜੀ ਪੱਤਰੀ ਮੋੜ ਕੇ ਲਾਉਣੀ ਆ ਤੂੜੀ ਦੀ ਪੰਡ, ਤੂੰ ਚੱਕਣ ਨੂੰ ਫਿਰਦੀ ਸੀਗੀ ਉੱਥੇ।
ਤੇ ਫਿਰ ਇਹ ਪੱਤਰੀ ਮੋੜ ਕੇ ਤੁਸੀਂ ਘਰੇ ਲਾ ਕੇ ਦੇਖ ਲੈਂਦੇ ਜੇ, ਇੰਨਾ ਸੌਖਾ ਕੰਮ ਲੱਗਦਾਗਾ ਸੋਨੂੰ? ਸਾਡੇ ਹੱਥਾਂ ਦਾ ਮਾਸ ਸਿੱਲ ਜਾਂਦਾ ਜਦੋਂ ਕੰਮ ਕਰਦੇ ਆ।
ਤੇ ਜੇ ਹੈਗਾ ਫਿਰ ਮੈਂ 30 ਰੁਪਏ ਦੰਦਾ ਵੀ ਸੀ ਤੈਨੂੰ ਇਹਦੇ ਵੀ 30 ਰੁਪਏ ਲੈ ਲਾ।
ਨਹੀਂ ਸਰਦਾਰ ਜੀ, ਕਿੰਨੀ ਮਹਿੰਗਾਈ ਦਾ ਟਾਈਮ ਆ, ਆਪ ਤਾਂ ਤੁਸੀਂ ਕਹਿੰਦੇ ਪਏ ਆ ਵੀ 750 ਨੂੰ ਕਵਾਟਲਾ ਤੂੜੀ ਦਾ, ਤੇ ਅਸੀਂ ਤਾਂ ਇਹਦੇ 30 ਰੁਪਏ ਕਿਵੇਂ ਲੈ ਲਾਂਗੇ? ਸਾਡੀ ਪਤਾ ਕਿੰਨੀ ਮਿਹਨਤ ਲੱਗਦੀ ਆ, ਇਹ ਮੇਰੇ ਭਾਈ ਨੂੰ ਪੁੱਛ ਲੈ ਚਾਹੇ।
ਤੂੰ ਮਿਹਨਤ ਲੱਗਦੀ ਆ ਤੇਰੀ, ਜੇ ਹੁਣ ਤੇਰੀ ਮਹਿੰਗਾਈ ਆ ਵੀ ਮੰਨ ਕੇ ਚੱਲ ਤੇਰਾ ਚੁੱਲ੍ਹਾ ਜੇ ਮੈਂ ਚਲਾ ਕੇ ਦੇਵਾਂ ਹੈ।
ਉਹ ਜਾ ਚੰਗਾ, ਤੂੰ ਜਾ ਬਾਈ ਯਾਰ, ਵਗ ਜਾ ਯਾਰ।
ਸਰਦਾਰ ਜੀ, ਮੇਰੇ ਅੰਮਾ ਜੀ ਤੇ ਬਾਬੂ ਜੀ ਨੂੰ ਆ ਜਾਣ ਦਿਓ, ਉਹਨਾਂ ਨਾਲ ਗੱਲ ਕਰ ਲਿਓ, ਗਏ ਹੋਏ ਹੈਗੇ, ਤੂੜੀ ਲੈਣ ਗਏ ਹੋਏ ਆ ਪਸ਼ੂਆਂ ਵਾਸਤੇ।
ਚਲੋ ਤੁਸੀਂ
ਨਹੀਂ ਅਸੀਂ ਕਿਸੇ ਦੇ ਚੋਰੀ ਠੱਗੀ ਨਹੀਂ ਕਰਦੇ, ਆ ਤਾਂ ਮੰਗ ਕੇ ਟਾਈਮ ਪਾਸ ਕਰਦੇ ਆ।
ਚੋਰੀ ਠੱਗੀ ਨਹੀਂ ਕਰਦੇ, ਚੁਗਲੀਆਂ ਤਾਂ ਕਰਦੇ ਹੋ ਤੁਸੀਂ।
ਅਸੀਂ ਕਿਹਦੀ ਚੁਗਲੀ ਕੀਤੀ ਆ?
ਤੇ ਸਾਡੀ ਬੁੜੀ ਕੋਲੇ ਬੈਠੀ ਸੀ ਤੂੰ, ਉੱਥੇ ਕੀ ਕਰਕੇ ਆਈ ਆ?
ਜੇ ਤੂੰ ਸਾਨੂੰ ਤੂੜੀ ਨਹੀਂ ਦੇਣੀ ਤਾਂ ਜਵਾਬ ਦੇ ਦੇ। ਆ ਚੱਕ ਆਪਦੀ ਬਾਲਟੀ ਵੀ ਲੈ ਜਾ ਚਾਹੇ, ਲੋੜ ਨਹੀਂ ਸਾਨੂੰ ਤਾਂ ਹੋਰ ਕੰਮ ਬਥੇਰੇ ਪਿੰਡ ਵੱਸਦਾਗਾ।
ਤੈਨੂੰ ਭੰਨੀ ਜਾਂਦੀ ਆ ਵੀ ਚੱਕ ਕੇ ਫੜਾ ਦਿੰਦੇ ਆ ਕਿ ਉਹ ਵੀ
ਤੇ ਪਹਿਲਾਂ ਕਿਹੜਾ ਇਹ ਸਿੱਧੀ ਆ ਬਲਤਾ, ਇਹ ਚ ਦੇਖ ਲੈ ਕਿੰਨੇ ਚਿੱਬਾ, 100 ਚਿੱਬ ਪੈ ਰਹੇਗਾ ਤੇਰੀ ਬਾਲਟੀ।
ਮਾੜੀ ਪੱਤਰੀ ਲੱਗਣੀ ਆ, ਤੂੰ ਲਾ ਦੇ, ਮੈਂ ਤੈਨੂੰ 30 ਰੁਪਏ ਹੁਣ ਤਾਂ ਜੋ ਤੇ
ਨਹੀਂ ਸਰਦਾਰ ਜੀ, ਮੈਂ ਤੁਹਾਡੇ ਪੈਰੀ ਹੱਥ ਲਾ ਦਿੰਨੀ ਆ,
ਉਹ ਪੈਰੀ ਹੱਥ ਨੂੰ ਤੂੰ ਰਹਿਣ ਦੇ ਦੇ, ਲਾ ਪੱਤਰੀ ਮਾੜੀ ਜੀ, ਤੂੰ ਰੱਖ ਲੈ ਇਹਨੂੰ।
ਮੈਨੂੰ ਤਾਂ ਲੋੜ ਨਹੀਂ ਤੁਹਾਡੇ 30 ਰੁਪਈਆਂ ਦੀ, ਨਾਲੇ ਪਿੰਡ ਵੱਸਦਾਗਾ, ਹੋਰ ਦੋ ਪਿੰਡ ਗਾਂਹ ਹੋ ਜਾਂਗੇ। ਐਡੀ ਵੀ ਨੀ ਗੱਲ ਹੈ ਕਿ ਜਿੱਡੀ ਤੂੰ ਬਣਾਈ ਬੈਠਾਗਾ। ਨਾਲੇ ਅਸੀਂ ਕਿਹੜਾ, ਮੈਂ ਕਿਹੜਾ ਤੁਹਾਡੇ ਚੋਰੀ ਕਰ ਲਿਆਈ ਸੀਗੀ, ਤੇ ਮੈਂ ਤਾਂ ਆਹ ਕੰਮ ਕਰਨ ਦੀ ਤੂੜੀ ਮੰਗੀ ਸੀਗੀ।
ਤੂੜੀ ਮੰਗੀ ਸੀ, ਕਣਕ ਤੂੰ ਮੰਗੀ ਬੈਠੀ ਸੀ, ਆਟਾ ਤੂੰ ਮੰਗੀ ਬੈਠੀ ਸੀਗੀ। ਨਾਲੇ ਮੈਂ ਆਹ ਬਾਲਟੀ ਜੀ ਦੇ ਤੂੰ ਪੱਤਰੀ ਲਾ ਦੇ, ਮੈਂ ਆਪੇ ਲੈ ਕੇ ਜਾਊਂ, ਸਾਡੇ ਘਰੇ ਫੜਾਉਣਗੇ, ਹਿਸਾਬ ਲਾ ਲਾ ਬੁੜੀ ਕੋਲੇ।
ਲੈ ਨਹੀਂ ਸਰਦਾਰ ਜੀ, ਮੈਂ ਤਾਂ ਘਰੇ ਨਹੀਂ ਕੌਣ?
ਉੱਥੇ ਜਾ ਕੇ ਉਹਦੇ ਕੋਲੇ ਚੁਗਲੀਆਂ ਕਰਦੀਆਂ ਤੁਸੀਂ। ਉਹ ਕੀ ਕਹਿੰਦੀ ਸੀ ਤੈਨੂੰ?
ਉਹ ਤਾਂ ਵਿਚਾਰੀ ਮੇਰੇ ਨਾਲ ਦੁੱਖ ਸੁੱਖ ਕਰਦੀ ਸੀ, ਕਹਿੰਦੀ ਤੇਰਾ ਰਿਸ਼ਤਾ ਕਰਾ ਦਿੰਨੀ ਐ ਇਸ ਪਿੰਡ 'ਚ, ਨਾਲੇ ਸਾਡੇ ਹੋਰ ਜਾਤ 'ਚ ਨਹੀਂ ਕਰਦੇ ਹੈਗੇ।
ਕੋਈ ਰਿਸ਼ਤਾ ਨਹੀਂ ਕਰਾਉਣਾ ਤੇ ਦੁੱਖ ਸੁੱਖ ਨੂੰ ਤੂੰ ਬੜੀ ਉਹਦੀ ਮਾਸੀ ਦੀ ਕੁੜੀ ਸੀ, ਤੇਰੇ ਨਾਲ ਦੁੱਖ ਸੁੱਖ ਕਰਦੀ ਸੀ।
ਚੱਲ ਸੁਰਜਣਾ ਛੱਡ।
ਐ ਨਾ ਬੈਠਾ
ਤੇ ਬਾਈ ਤੁਸੀਂ ਜਿਹੜਾ ਤੁਹਾਡੇ ਪਿੰਡ ਚੋਂ ਕੰਮ ਆਇਆ ਇਸ ਚੋਂ, ਉਹਦਾ ਤੁਸੀਂ ਕੱਲ ਨੂੰ ਸਾਰਾ ਨਿਮੇੜ ਕੇ ਦੇ ਕੇ ਇਹ ਪਿੰਡ ਨੂੰ ਮੰਡੀ ਨੂੰ ਵਿਹਲੀ ਕਰੋ, ਠੀਕ ਹੈ?
ਸਰਦਾਰ ਜੀ। ਕੋਈ ਗੱਲ ਨਹੀਂ, ਮੈਂ ਤਾਂ ਐ ਕਹਿਣੀ ਆ, ਪਹਿਲਾਂ ਇਹਨਾਂ ਨੂੰ ਇਹ ਪੁੱਛੋ ਵੀ ਮੈਂ ਕੋਈ ਚੋਰੀ ਠੱਗੀ ਕਰਕੇ ਲਿਆਈ ਆ ਇਹਨਾਂ ਦੇ ਘਰੇ?
ਨਹੀਂ, ਤੁਸੀਂ ਆਪਦੀ ਮਿਹਨਤ ਕਰਦੇ ਹੋ, ਅਸੀਂ ਤੁਹਾਡੀ ਮਿਹਨਤ ਨੂੰ ਸਲੂਟ ਕਰਦੇ ਆ ਤੇ ਤੁਸੀਂ ਇਹ ਪਿੰਡ ਦਾ ਜਿਹੜਾ ਵੀ ਕੰਮ ਹੈ ਇਹਨੂੰ ਮੁਕਾ ਕੇ ਕੱਲ ਨੂੰ ਸਾਰੀ ਮੰਡੀ ਨੂੰ ਵਿਹਲੀ ਕਰ ਦਿਓ, ਠੀਕ ਹੈ?
ਜਿੰਨਾ ਇਹਨਾਂ ਨੇ ਦੇਤਾ ਉਹ ਲੈ ਕੇ ਮੁੜ ਆਈ।
ਆਓ ਮੈਂਬਰ ਸਾਹਿਬ ਆ ਜਾਓ, ਠੀਕ ਹੈ?
ਸਰਦਾਰ ਜੀ, ਮੈਂ ਕੱਲ ਦਾ ਦਿਨ ਨਹੀਂ ਕਹਿ ਸਕਦੀ ਹੈਗੀ, ਸਾਨੂੰ 2 ਦਿਨ ਹੋਰ ਚਾਹੀਦੇ ਆ।
ਸਾਡੀ ਆਹ ਗੱਲ ਹਾਂ। ਨਹੀਂ, ਕੱਲ ਨੂੰ ਤੁਸੀਂ ਮੰਡੀ ਵਿਹਲੀ ਕਰ ਦਿਓ।
ਚੱਲ ਤੂੰ ਆਹ ਰੱਖ ਲੈ।
ਨਹੀਂ ਸਰਦਾਰ ਜੀ।
ਲਾ ਜੀ ਪੱਤਰੀ, ਚੱਲ 30 ਲੈ ਲਈ। ਭੰਨੀ ਜਾਂਦੇ ਆ ਇੱਥੇ।